PRTC ਦੀਆਂ ਬੱਸਾਂ ਦਾ ਚੱਕਾ ਜਾਮ ਅੱਜ ਦੂਜੇ ਦਿਨ ਵੀ ਲਗਾਤਾਰ ਜਾਰੀ ਹੈ। ਅਣਮਿੱਥੇ ਸਮੇਂ ਦੇ ਲਈ ਹੜਤਾਲ ਤੇ ਗਏ ਹੋਏ ਨੇ ਰੋਡਵੇਜ਼ ਦੇ ਕੱਚੇ ਮੁਲਾਜ਼ਮ। ਮੰਗਾਂ ਨਾ ਮੰਨੇ ਜਾਣ ਤੱਕ ਹੜਤਾਲ ਤੇ ਰਹਿਣ ਦੀ ਚੇਤਾਵਨੀ ਇਹਨਾਂ ਦੇ ਵੱਲੋਂ ਦਿੱਤੀ ਗਈ ਹੈ। ਕਿਲੋਮੀਟਰ ਸਕੀਮ ਦੇ ਵਿਰੋਧ ਸਣੇ ਕਈ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਇਹਨਾਂ ਦਾ ਲਗਾਤਾਰ ਜਾਰੀ ਹੈ। ਮੁਸਾਫਰਾਂ ਨੂੰ ਇਸ ਦੇ ਨਾਲ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਯੂਨੀਅਨ ਦੇ ਆਗੂਆਂ ਦੀ ਗ੍ਰਿਫਤਾਰੀ ਦੇ ਖਿਲਾਫ ਪ੍ਰਦਰਸ਼ਨ ਇਹ ਲਗਾਤਾਰ ਜਾਰੀ ਹੈ। ਦਰਅਸਲ ਕਿਲੋਮੀਟਰ ਸਕੀਮ ਟੈਂਡਰ ਦੇ ਵਿਰੋਧ 'ਚ ਰੋਡਵੇਜ਼ ਦੇ ਕੱਚੇ ਕਰਮਚਾਰੀਆਂ ਨੇ ਕੱਲ ਪੰਜਾਬ ਭਰ 'ਚ ਪ੍ਰਦਰਸ਼ਨ ਕਰਨਾ ਸੀ, ਪਰ ਉਸ ਤੋਂ ਪਹਿਲਾਂ ਹੀ ਪਰਸੋਂ ਦੇਰ ਰਾਤ ਰੋਡਵੇਜ਼ ਯੂਨੀਅਨ ਦੇ ਆਗੂਆਂ ਨੂੰ ਹਿਰਾਸਤ 'ਚ ਲੈ ਲਿਆ ਗਿਆ ਸੀ, ਜਿਸ ਤੋਂ ਬਾਅਦ ਰੋਡਵੇਜ਼ ਕਰਮਚਾਰੀ ਹੜਤਾਲ ਤੇ ਚਲੇ ਗਏ ਨੇ ਤੇ ਕੱਲ ਕਈ ਥਾਈਂ ਪ੍ਰਦਰਸ਼ਨ ਦੌਰਾਨ ਬਵਾਲ ਵੀ ਸਾਨੂੰ ਦੇਖਣ ਨੂੰ ਮਿਲਿਆ। ਇਹ ਤਸਵੀਰਾਂ ਨੇ ਕੱਲ ਦੀਆਂ, ਕਿਸ ਤਰੀਕੇ ਦੇ ਨਾਲ ਪਟਿਆਲਾ ਤੇ ਸੰਗਰੂਰ 'ਚ ਹਾਲਾਤ ਬੇਹੱਦ ਹੀ ਤਣਾਅਪੂਰਨ ਹੋ ਗਏ ਸੀ, ਕਿਉਂਕਿ ਕੱਚੇ ਮੁਲਾਜ਼ਮਾਂ ਦੇ ਵੱਲੋਂ, ਹੜਤਾਲੀ ਬੱਸ ਮੁਲਾਜ਼ਮਾਂ ਦੇ ਵੱਲੋਂ ਇਹ ਪੂਰਾ ਪ੍ਰਦਰਸ਼ਨ ਕੀਤਾ ਜਾਣਾ ਸੀ। ਇਹ ਮੰਗ ਕਰ ਰਹੇ ਸੀ ਕਿ ਇਹਨਾਂ ਦੀ ਯੂਨੀਅਨ ਦੇ ਆਗੂਆਂ ਨੂੰ ਰਿਹਾ ਕੀਤਾ ਜਾਏ, ਪਰ ਵੱਡੇ ਪੱਧਰ ਤੇ ਪੁਲਿਸ ਦੀ ਡਿਪਲੋਇਮੈਂਟ ਵੀ ਵੱਖ-ਵੱਖ ਬੱਸ ਸਟੈਂਡਸ 'ਚ ਦੇਖਣ ਨੂੰ ਮਿਲੀ। ਪੰਜਾਬ ਭਰ 'ਚ ਇਹੋ ਜਿਹਾ ਮਾਹੌਲ ਸੀ, ਕਿਸ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਨੂੰ ਮਨਵਾਉਣ ਵਾਸਤੇ, ਯੂਨੀਅਨ ਦੇ ਆਗੂਆਂ ਨੂੰ ਰਿਹਾ ਕਰਵਾਉਣ ਵਾਸਤੇ ਕਈ ਜੋ ਮੁਲਾਜ਼ਮ ਸੀ ਹੜਤਾਲੀ, ਉਹ ਬੱਸ ਦੇ ਉੱਪਰ ਚੜ੍ਹ ਗਏ, ਆਪਣੇ ਆਪ ਤੇ ਪੈਟਰੋਲ ਪਾਇਆ, ਪੈਟਰੋਲ ਦੀਆਂ ਬੋਤਲਾਂ ਫੜੀਆਂ ਹੋਈਆਂ ਸੀ, ਹੱਥ 'ਚ ਲਾਈਟਰ ਫੜਿਆ ਹੋਇਆ ਸੀ। ਪਰ ਦੂਸਰੇ ਪਾਸੇ ਕਿਹਾ ਜਾ ਰਿਹਾ ਸੀ ਕਿ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਅਸੀਂ ਆਪਣੇ ਆਪ ਨੂੰ ਅੱਗ ਲਗਾ ਲਾਂਗੇ। ਪਟਿਆਲਾ 'ਚ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਗਿਆ ਸੀ। ਦੂਸਰੇ ਪਾਸੇ ਸੰਗਰੂਰ 'ਚ ਵੀ ਅਸੀਂ ਤਸਵੀਰਾਂ ਦੇਖੀਆਂ ਸੀ, ਸੰਗਰੂਰ 'ਚ ਕਿਸ ਤਰੀਕੇ ਦੇ ਨਾਲ ਜਦੋਂ ਇੱਕ ਪ੍ਰਦਰਸ਼ਨਕਾਰੀ ਦੇ ਵੱਲੋਂ ਆਪਣੇ ਆਪ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਸ ਦੌਰਾਨ ਹੀ ਪੁਲਿਸ ਕਰਮਚਾਰੀ ਦੀ ਵਰਦੀ ਨੇ ਵੀ ਅੱਗ ਫੜ ਲਈ ਸੀ ਤੇ ਮੌਕੇ ਤੇ ਮੌਜੂਦ ਪੁਲਿਸ ਵਾਲਿਆਂ ਨੇ ਅੱਗ ਤੇ ਕਾਬੂ ਪਾਇਆ ਸੀ।
ਪੰਜਾਬ ਰੋਡਵੇਜ ਪਨਬਸ ਕਰਮਚਾਰੀਆਂ ਦੇ ਵੱਲੋਂ ਅੱਜ ਦੂਸਰੇ ਦਿਨ ਵੀ ਆਪਣਾ ਪ੍ਰਦਰਸ਼ਨ ਜਾਰੀ ਰੱਖਿਆ ਜਾ ਰਿਹਾ ਔਰ ਇਹ ਵੀ ਕਿਹਾ ਜਾ ਸਕਦਾ ਹੈ ਕਿ ਕਿਲੋਮੀਟਰ ਸਕੀਮ ਦੇ ਵਿਰੋਧ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਲੁਧਿਆਣਾ ਦੇ ਬੱਸ ਸਟੈਂਡ ਤੇ ਮੌਜੂਦ ਹਾਂ, ਤਸਵੀਰਾਂ ਦਿਖਾਵਾਂਗੇ ਕਿਉਂਕਿ ਅੱਜ ਵੱਡੇ ਪੱਧਰ ਤੇ ਪੁਲਿਸ ਵੀ ਤਾਇਨਾਤ ਕੀਤੀ ਗਈ ਹੈ, ਕਿਉਂਕਿ ਕੱਲ ਜਿਸ ਤਰੀਕੇ ਦੇ ਨਾਲ ਮਾਹੌਲ ਪੈਦਾ ਹੋਇਆ ਸੀ, ਆਪਸ ਦੇ ਵਿੱਚ ਜਿਹੜੀ ਹੈ ਖਿੱਚੋ ਤਾਣ ਹੋਈ ਸੀ, ਉਸ ਨੂੰ ਲੈ ਕੇ ਪੁਲਿਸ ਨੇ ਸੁਰੱਖਿਆ ਪਹਿਰਾ ਵਧਾ ਦਿੱਤਾ। ਤਾਂ ਤਸਵੀਰਾਂ ਲੁਧਿਆਣਾ ਦੇ ਬੱਸ ਸਟੈਂਡ ਦੀਆਂ ਸਭ ਤੋਂ ਪਹਿਲਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਕਿ ਪੁਲਿਸ ਵੱਲੋਂ ਜਿਹੜੇ ਆਪਣੇ ਇੰਤਜ਼ਾਮ ਹੈ ਉਹ ਪੁਖਤਾ ਕੀਤੇ ਹੋਏ ਨੇ ਔਰ ਇਸ ਦੇ ਨਾਲ ਨਾਲ ਜਿਸ ਜਗ੍ਹਾ ਤੇ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਬੈਠੇ ਸੀ, ਉਸ ਜਗ੍ਹਾ ਤੇ ਆਪਣੀ ਪੁਲਿਸ ਦੀ ਗੱਡੀ ਲਗਾ ਦਿੱਤੀ ਗਈ ਹੈ ਤਾਂ ਕਿ ਉਸ ਜਗ੍ਹਾ ਤੇ ਇਹਨਾਂ ਦਾ ਪ੍ਰਦਰਸ਼ਨ ਨਾ ਚੱਲ ਸਕੇ। ਲੋਕਾਂ ਨੂੰ ਕਾਫੀ ਇਸ ਦੇ ਨਾਲ ਜਿਹੜੀ ਆ ਖੱਜਲ ਖੁਆਰੀ ਹੋ ਰਹੀ ਹੈ, ਲੋਕ ਪਰੇਸ਼ਾਨ ਹੋ ਰਹੇ ਹੈ।
ਸਰ, ਰਾਤ ਨੂੰ ਜਦੋਂ ਪੁਲਿਸ ਮੇਰੇ ਘਰੇ ਆਈ, ਮੇਰੀ 10-12 ਸਾਲ ਦੀ ਬੱਚੀ ਦੇ ਸਾਹਮਣੇ, ਕੀ ਮੈਂ ਕ੍ਰਿਮੀਨਲ? ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਪੁੱਛਣਾ ਚਾਹੁੰਦਾ, ਮੈਂ ਹਰਪਾਲ ਸਿੰਘ ਚੀਮਾ ਨੂੰ ਪੁੱਛਣਾ ਚਾਹੁੰਦਾ ਕਿ ਕੀ ਅਸੀਂ ਕ੍ਰਿਮੀਨਲ? ਸਾਡੇ ਘਰਾਂ ਦੇ ਵਿੱਚ ਕੰਧਾਂ ਟੱਪ ਟੱਪ ਕੇ ਪੁਲਿਸਾਂ ਵਾੜੀਆਂ ਨੇ। ਅਸੀਂ ਪੰਜਾਬ ਸਰਕਾਰ ਦੇ ਮੁਲਾਜ਼ਮ ਆ ਤੇ ਜੇ ਸਾਨੂੰ ਇਹ ਦੁੱਖ ਤਕਲੀਫ ਝੱਲਣੀ ਪੈ ਸਕਦੀ ਹੈ ਤੇ ਇਹ ਸਾਡੇ ਵੱਲੋਂ ਨਹੀਂ ਕੀਤੀ ਗਈ ਆਮ ਲੋਕਾਂ ਦੇ ਲਈ, ਇਹ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸਾਡੀਆਂ ਮੰਗਾਂ ਮੰਨਣ, ਸਾਡੇ ਜਿਹੜੇ ਸਾਥੀ ਨਜਾਇਜ਼ ਪੁਲਿਸ ਕਸਟਡੀ ਵਿੱਚ ਉਹਨਾਂ ਨੂੰ ਬਾਹਰ ਕੱਢਣ ਤੇ ਅਸੀਂ ਲੋਕਾਂ ਨੂੰ ਸਰਵਿਸ ਦੇਣ ਨੂੰ ਤਿਆਰ ਹਾਂ। ਸੋ ਕੁੱਲ ਮਿਲਾ ਕੇ ਜਿਹੜੀ ਇਹ ਲੋਕਾਂ ਦੀ ਜਿਹੜੀ ਦੁੱਖ ਤਕਲੀਫਾਂ, ਲੋਕਾਂ ਨੂੰ ਤੰਗ ਕੀਤਾ ਜਾ ਰਿਹਾ, ਇਹ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਦੀ ਜਿਹੜੀ ਜ਼ਾਲਮ ਪੁਲਿਸ ਆ, ਇਹਦੇ ਵੱਲੋਂ ਕੀਤਾ ਜਾ ਰਿਹਾ।
ਅੱਛਾ, ਹੁਣ ਅੱਗੇ ਦੀ ਕੀ ਤੁਹਾਡੀ ਰਣਨੀਤੀ ਹੈਗੀ ਹੈ? ਕਿਉਂਕਿ ਆਮ ਤੌਰ ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣ, ਹੁਣ ਅੱਗੇ ਕੀ ਰਣਨੀਤੀ ਤੈਅ ਕੀਤੀ?
ਦੇਖੋ, ਸਾਡਾ ਜਿਹੜਾ ਇਹ ਪ੍ਰੋਟੈਸਟ ਸੀਗਾ, ਇਹ ਪ੍ਰੋਟੈਸਟ ਮੇਨ ਸੀਗਾ ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਕਰਵਾਉਣ ਦੇ ਲਈ, ਜਿਹਨੂੰ ਕਿ ਸਰਕਾਰ ਨੇ ਹੋਰ ਹੀ ਰੂਪਰੇਖਾ ਬਣਾ ਦਿੱਤੀ ਹੈ। ਹੁਣ ਸਾਡੀ ਅੱਜ ਦੀ ਜਿਹੜੀ ਮੇਨ ਮੰਗ ਇਸ ਸਮੇਂ ਇਹ ਆ ਕਿ ਅਸੀਂ ਆਪਣੇ ਸਾਥੀਆਂ ਦੀ ਰਿਹਾਈ ਪਲੱਸ ਕਿਲੋਮੀਟਰ ਦਾ ਟੈਂਡਰ ਰੱਦ, ਜਦੋਂ ਤੱਕ ਇਹ ਨਹੀਂ ਹੋਏਗਾ ਸਾਡਾ ਪ੍ਰੋਟੈਸਟ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਪਟਿਆਲਾ ਤੋਂ ਲਾਈਵ ਜੁੜੇ ਹੋਏ ਨੇ। ਮਨੋਜ, ਮੌਜੂਦਾ ਤਸਵੀਰਾਂ ਕੀ ਕੁਛ ਨੇ, ਕੀ ਹਾਲਾਤ ਇੱਥੇ ਨਿਯੰਤਰਣ 'ਚ ਨੇ, ਕੀ ਤਣਾਅਪੂਰਨ ਨੇ?
ਮੈਂ ਦੱਸਦਾ ਸਰਬਜੋਤ ਕਿ ਫਿਲਹਾਲ ਜਿਹੜੇ ਹਾਲਾਤ ਨੇ ਆਪਾਂ ਕਹਿ ਸਕਦੇ ਕਿ ਸ਼ਾਂਤ ਨੇ, ਕਿਉਂਕਿ ਜਿਹੜੀ ਬੱਸ ਸੇਵਾ ਹੈਗੀ ਫਿਲਹਾਲ ਚੱਲ ਰਹੀ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀ ਕਿ 50% ਦੀ ਬੱਸਾਂ ਚੱਲ ਰਹੀਆਂ ਨੇ ਰੂਟ ਦੇ ਉੱਪਰ PRTC ਦੀਆਂ। ਦੂਜੀ ਗੱਲ ਇਹ ਹੈ ਕਿ ਦਿਨ ਦੇ ਵਿੱਚ ਜੇ ਕੋਈ ਸਮਰਥਨ ਦੀ ਗੱਲ ਆਉਂਦੀ ਹੈ, ਕੋਈ ਪ੍ਰੋਟੈਸਟ ਦੀ ਗੱਲ ਆਉਂਦੀ ਹੈ, ਉਸ ਤੋਂ ਬਾਅਦ ਦੇਖਿਆ ਜਾਊਗਾ ਕਿ ਹਾਲਾਤ ਕਿਸ ਪਾਸੇ ਕਰਵਟ ਲੈਂਦੇ ਨੇ। ਮੈਂ ਤੁਹਾਨੂੰ ਇੱਕ ਵਾਰੀ ਬੱਸ ਸਟੈਂਡ ਦੇ ਹਾਲਾਤ ਦਿਖਾਦਾ। ਇਹ ਪਟਿਆਲਾ ਦਾ ਮੇਨ ਬੱਸ ਸਟੈਂਡ ਹੈ। ਤੁਸੀਂ ਦੇਖੋ ਕਿ ਫਿਲਹਾਲ ਭੀੜ ਭੜੱਕਾ ਬਿਲਕੁਲ ਨਹੀਂ ਹੈਗਾ, ਸਵਾਰੀਆਂ ਸਮੂਥਲੀ ਆਪਣੀਆਂ ਬੱਸਾਂ ਦੇ ਵਿੱਚ ਜਾ ਰਹੀਆਂ ਨੇ। ਪਰ ਦਿਨ ਚੜ੍ਹਨ ਦੇ ਨਾਲ ਹੋ ਸਕਦਾ ਕਿ ਜਿਸ ਤਰ੍ਹਾਂ ਦੂਜੀਆਂ ਜਥੇਬੰਦੀਆਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਪ੍ਰੋਟੈਸਟ ਕਰਨ ਆਵਾਂਗੇ, ਸਰਕਾਰ ਦੇ ਮੂਹਰੇ ਪੱਖ ਰੱਖਾਂਗੇ, ਉਹ ਬਾਅਦ ਦੀ ਗੱਲ ਹੈ। ਮੇਰੇ ਨਾਲ ਨਾ ਯੂਨੀਅਨ ਦੇ ਇੱਕ ਮੈਂਬਰ ਨੇਗੇ ਸੰਜੀਵ ਕੁਮਾਰ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਰਾਤ ਤੋਂ ਇੱਥੇ ਧਰਨੇ 'ਚ ਮੌਜੂਦ ਸੀ, ਉਹਨਾਂ ਨਾਲ ਪੁੱਛ ਲੈਂਦੇ ਹਾਂ ਕੀ ਰਣਨੀਤੀ ਕੀ ਹੈ, ਖਾਸ ਕਰਕੇ ਪਟਿਆਲਾ ਦੀ। ਸੰਜੀਵ, ਰਾਤ ਕੀ ਹਾਲਾਤ ਸੀ? ਤੁਸੀਂ ਦੱਸਿਆ ਕੁਝ ਸਾਥੀਆਂ ਨੂੰ ਰਿਟੇਨ ਕਰ ਲਿਆ ਸੀ, ਅੱਜ ਕੋਈ ਕਾਲ ਆਈ ਹੈ ਕਿ ਕਿਸ ਤਰ੍ਹਾਂ ਕੋਈ ਮੀਟਿੰਗ ਕਰਨੀ ਜਾਂ ਹੋਰ ਗੱਲ ਕਰਨੀ ਹੈ?
ਹਾਂਜੀ ਸਰ, ਮੀਟਿੰਗ ਤਾਂ ਇਦਾਂ ਸੀ ਸਰ, ਇਹ ਧਰਨਾ ਸੀ ਜਿਹੜਾ ਕਿਲੋਮੀਟਰ ਬੱਸਾਂ ਦੀ ਟੈਂਡਰਾਂ ਦੇ ਆਧਾਰ ਤੇ ਕੀਤਾ ਜਾ ਰਿਹਾ ਸੀ ਕਿ ਉਹਨਾਂ ਦੇ ਟੈਂਡਰ ਖੋਲ੍ਹਣੇ ਸੀਗੇ ਤੇ ਇਹੋ ਜਿਹੀ ਕੋਈ ਰਣਨੀਤੀ ਨਹੀਂ ਸੀ ਕਿ ਸਵੇਰੇ ਬੱਸ ਸਟੈਂਡ ਬੰਦ ਕਰਨੇ ਸੀ ਤੇ ਰਾਤ ਨੂੰ ਸਾਡੇ ਲੀਡਰ ਸਾਹਿਬਾਨ ਜਿਹੜੇ ਘਰ 'ਚ ਹੀ ਡਿਟੇਨ ਕਰ ਲਏ ਗਏ ਤੇ ਜਿਹਦੇ ਕਰਕੇ, ਜਿਹਦੇ ਰੋਸ ਵਜੋਂ ਜਿਹੜੇ ਸਵੇਰ ਤੋਂ ਹੀ ਜਿਹੜੀਆਂ ਸਾਡੇ ਬੱਸ ਸਟੈਂਡ ਸਾਨੂੰ ਬੰਦ ਕਰਨੇ ਪਏ ਤੇ ਉਹਨਾਂ ਦੇ ਆਧਾਰ ਤੇ ਹੀ।
ਕੱਲ ਗ੍ਰਿਫਤਾਰੀਆਂ ਹੋ ਗਈਆਂ।
ਹਾਂਜੀ।
ਜਿਹੜਾ ਅੱਜ ਦੇ ਹਾਲਾਤ ਨੇ, ਅੱਜ ਸਰਵਣ ਸਿੰਘ ਪੰਧੇਰ, ਡੱਲੇਵਾਲ ਜਾਂ ਹੋਰ ਜਥੇਬੰਦੀਆਂ ਸਮਰਥਨ ਗੱਲ ਕਹਿ ਰਹੀਆਂ ਨੇ, ਤੁਸੀਂ ਇੱਥੇ ਆਏ ਹੋ, ਹਜੇ ਬੱਸਾਂ ਚੱਲ ਰਹੀਆਂ ਨੇ, ਬਾਕੀ ਯੂਨੀਅਨ ਚਲਾ ਰਹੀਆਂ ਨੇ, ਕੀ ਲੱਗਦਾ ਕੱਲ ਵਾਲੇ ਜਿਹੜੇ ਮੁਲਾਜ਼ਮ ਆਗੂ ਨੇ ਉਹਨਾਂ ਦੀ ਰਿਹਾਈ ਨੂੰ ਲੈ ਕੇ ਜਾਂ ਕੁਝ ਹੋਰ ਅੱਜ ਪਟਿਆਲਾ 'ਚ ਹੋ ਸਕਦਾ?
ਹਾਂਜੀ ਹਾਂ ਸਰ, ਸਾਰੀ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਸਾਡੇ ਨਾਲ ਸਮਰਥਨ 'ਚ ਨੇ, ਹਰਿਆਣਾ ਰੋਡਵੇਜ਼ ਦੀ ਵੀ ਸਾਡੇ ਨਾਲ ਸਮਰਥਨ ਹੈ ਤੇ CTU ਦੇ ਵੀ ਜਿਹੜੇ ਲੀਡਰ ਸਾਹਿਬਾਨ ਨੇ ਤੇ ਬਾਕੀ ਜਿਹੜੇ ਉਹਨਾਂ ਦੇ ਮੈਂਬਰ ਨੇ ਉਹ ਸਾਰੇ ਇੱਥੇ ਪਹੁੰਚ ਰਹੇ ਨੇ ਤੇ ਉਹ ਤੋਂ ਬਾਅਦ ਜਿਹੜਾ ਵੀ ਐਕਸ਼ਨ ਹੋਊਗਾ ਉਹ ਬਾਅਦ 'ਚੋਂ ਲਿਖਿਆ ਜਾਊਗਾ ਜੀ, ਪਟਿਆਲੇ ਦੇ ਵਿੱਚ ਹੀ ਉਹ ਲਿਖਿਆ ਜਾਊਗਾ।
ਪਟਿਆਲਾ ਦੇ ਵਿੱਚ ਪਹੁੰਚ। ਜੀ ਬਿਲਕੁਲ ਸਰਬਜੋਤ, ਸੰਜੀਵ ਕੁਮਾਰ ਨੇ ਯੂਨੀਅਨ ਦੇ ਮੈਂਬਰ ਨੇ, ਉਹਨਾਂ ਨੇ ਕਿਹਾ ਕਿ ਬਾਕੀ ਦੀਆਂ ਜਿਹੜੀਆਂ PRTC ਜਾਂ ਹਰਿਆਣਾ ਰੋਡਵੇਜ਼ ਜਾਂ CTU ਦੀ ਯੂਨੀਅਨ ਹੈ, ਉਹਨਾਂ ਨੇ ਸਮਰਥਨ ਦਿੱਤਾ ਸਾਨੂੰ ਤੇ ਦਿਨ ਦੇ ਵਿੱਚ ਉਹ ਆਗੂ ਇੱਥੇ ਪਹੁੰਚਣਗੇ, ਕੋਈ ਮੀਟਿੰਗ ਹੋਊਗੀ ਤੇ ਮੀਟਿੰਗ ਤੋਂ ਬਾਅਦ ਇਹ ਸਿੱਟਾ ਕੱਢਿਆ ਜਾਊਗਾ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਰਿਹਾਈ ਦੀ ਗੱਲ ਹੈ, ਪਰਚੇ ਰੱਦ ਕਰਾਉਣ ਦੀ, ਉਹਦੇ ਉੱਪਰ ਕੀ ਫੈਸਲਾ ਲਿਆ ਜਾਵੇ। ਕਿਉਂਕਿ ਇੱਕ ਟੈਂਡਰ ਕੱਲ 28 ਤਰੀਕ ਦੀ ਗੱਲ ਹੋਈ ਸੀ ਤੇ ਹੁਣ 2 ਤਰੀਕ ਨੂੰ ਦੁਬਾਰਾ ਜਿਹੜਾ PRTC ਦਾ ਟੈਂਡਰ ਹੈ ਉਹਨੂੰ ਲੈ ਕੇ ਵੀ ਜਿਹੜੀ ਇਹ ਯੂਨੀਅਨ ਹੈ ਉਹ ਕੋਈ ਅੱਗੇ ਦੀ ਰਣਨੀਤੀ ਤਿਆਰ ਕਰ ਰਹੀ ਹੈ। ਪਰ ਮੈਂ ਨਾਲ ਹੀ ਦੱਸ ਰਿਹਾ ਕਿ ਜਿਹੜੇ ਮੇਨ ਆਗੂ ਨੇ ਉਹਨਾਂ ਨੂੰ ਹਜੇ ਤੱਕ ਡਿਟੇਨ ਕੀਤਾ ਹੋਇਆ। ਬੇਸ਼ੱਕ ਕੱਲ੍ਹ ਜਿਹੜੇ ਹਰਕੇਸ਼ ਵਿੱਕੀ ਨੇ ਸੀਨੀਅਰ ਮੀਤ ਪ੍ਰਧਾਨ, ਉਹਨਾਂ ਨੂੰ ਘੱਗਾ ਥਾਣੇ ਦੇ ਵਿੱਚ ਤੇ ਬਾਕੀ ਨੂੰ ਸੰਗਰੂਰ ਜਾਂ ਹੋਰ ਜਗ੍ਹਾ ਤੇ ਰੱਖਿਆ ਸੀ। ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਅਗਲੀ ਰਣਨੀਤੀ ਜ਼ਰੂਰ ਤਿਆਰ ਕਰਾਂਗੇ, ਸਾਡੀ ਇੱਕੋ ਇੱਕ ਮੰਗ ਹੈ ਕਿ ਅਸੀਂ ਨਿੱਜੀਕਰਨ ਨਹੀਂ ਹੋਣ ਦੇਣਾ। ਸੋ ਕੁੱਲ ਮਿਲਾ ਕੇ ਉਹ ਆਪਣੀਆਂ ਮੰਗਾਂ ਦੇ ਉੱਪਰ ਅੜੇ ਹੋਏ ਨੇ ਤੇ ਦੂਜੇ ਪਾਸੇ ਭਰਾਤਰੀ ਜਥੇਬੰਦੀਆਂ ਇਹ ਦਬਾਅ ਬਣਾ ਰਹੀਆਂ ਨੇ ਕਿ ਜਿਹੜੇ ਪਰਚੇ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ।
ਮਨੋਜ, ਕਿਹਾ ਜਾ ਰਿਹਾ ਹੈ ਕਿ ਹਰਿਆਣਾ ਰੋਡਵੇਜ਼ ਦੀ ਯੂਨੀਅਨ, ਇਸ ਦੇ ਨਾਲ ਹੀ ਸੀਟੀਯੂ ਰੋਡਵੇਜ਼ ਦੀ ਯੂਨੀਅਨ, ਉਹਨਾਂ ਦੇ ਵੱਲੋਂ ਵੀ ਇਸ ਧਰਨੇ ਪ੍ਰਦਰਸ਼ਨ ਨੂੰ ਸਮਰਥਨ ਦਿੱਤਾ ਜਾਏਗਾ, ਹੜਤਾਲ ਨੂੰ ਸਮਰਥਨ ਦਿੱਤਾ ਜਾਏਗਾ। ਕਿਸਾਨ ਜਥੇਬੰਦੀਆਂ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਇਹ ਸਮਰਥਨ ਦੇਣਗੀਆਂ। ਤੇ ਕਿਸ ਤਰੀਕੇ ਦੀ ਤਿਆਰੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ?
ਜੀ ਬਿਲਕੁਲ ਸਰਬਜੋਤ, ਮੈਂ ਦੱਸ ਦਿਆਂ ਕਿ ਜਿਸ ਤਰ੍ਹਾਂ ਕੱਲ ਪਟਿਆਲਾ ਦੇ ਵਿੱਚ ਹਾਲਾਤ ਹੋਏ ਸੀ, ਲਾਠੀ ਚਾਰਜ ਕੀਤਾ ਗਿਆ ਸੀ ਪੁਲਿਸ ਦੇ ਉੱਪਰ, ਇਹ ਗੱਲ ਹੋਈ ਸੀ ਕਿ ਦਸਤਾਰਾਂ ਲਾਹੀਆਂ ਗਈਆਂ ਨੇ, ਮਾਰਕੁੱਟ ਕੀਤੀ ਗਈ ਹੈ। ਆਪਾਂ ਇਹ ਗੱਲ ਦੇਖਦੇ ਸਕਦੇ ਕਿ ਅੱਜ ਦੇ ਜਿਹੜੇ ਹਾਲਾਤ ਨੇ ਉਹਦੇ ਵਿੱਚ ਪ੍ਰਸ਼ਾਸਨ ਦਾ ਕੋਈ ਪੁਲਿਸ ਅਧਿਕਾਰੀ ਸਾਹਮਣੇ ਨਹੀਂ ਆਇਆ ਹਜੇ ਤੱਕ। ਇਸ ਜਗ੍ਹਾ ਦੇ ਉੱਪਰ ਜਿਹੜੇ ਆਮ ਮੁਲਾਜ਼ਮ ਨੇ ਉਹ ਸਿਰਫ ਨਿਗਰਾਨੀ ਦੇ ਤੌਰ ਤੇ ਰੱਖੇ ਗਏ ਨੇ ਕਿ ਜੇਕਰ ਕੋਈ ਇਕੱਠ ਹੁੰਦਾ ਤਾਂ ਉਸ ਨੂੰ ਕਿਸ ਤਰ੍ਹਾਂ ਨਜਿੱਠਿਆ ਜਾਵੇ। ਦੂਜੀ ਗੱਲ ਮੈਂ ਰਾਤ ਦੀ ਕਰਾਂ, ਰਾਤ ਨੂੰ ਜਿਹੜੇ PRTC ਦੇ ਕੱਚੇ ਕਾਮੇ ਉਸੇ ਯੂਨੀਅਨ ਦੇ ਇੱਥੇ ਮੌਜੂਦ ਸੀ, ਕੁਝ ਕਿਸਾਨ ਆਗੂ ਸੀ, ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ। ਸੋ ਅੱਜ ਦਿਨ ਦੇ ਵਿੱਚ ਕੋਈ ਪੁਲਿਸ ਅਧਿਕਾਰੀ ਜਾਂ ਪ੍ਰਸ਼ਾਸਨਿਕ ਅਧਿਕਾਰੀ ਇਸ ਮੁੱਦੇ ਤੇ ਨਹੀਂ ਬੋਲਿਆ। ਗੱਲ ਉਹੀ ਹੈ ਕਿ ਜਦੋਂ ਇਕੱਠਾ ਹੋਣਗੇ, ਯੂਨੀਅਨ ਆਉਣਗੀਆਂ, ਕਿਸਾਨ ਜਥੇਬੰਦੀਆਂ ਆਉਣਗੀਆਂ ਦੇ ਹੱਕ ਦੇ ਵਿੱਚ, ਤੇ ਅੱਗੇ ਜੇ ਕੋਈ ਪ੍ਰੋਟੈਸਟ ਦੀ ਆਪਾਂ ਨੂੰ ਲੱਗਦਾ ਕਿ ਇਹਨਾਂ ਨੂੰ ਸੂਹ ਲੱਗਦੀ ਹੈ ਕਿ ਹੁਣ ਪ੍ਰੋਟੈਸਟ ਹੋਣਾ, ਤਾਂ ਆਪਾਂ ਕਹਿ ਸਕਦੇ ਹਾਂ ਕਿ ਉਹੀ ਜਿਹੜਾ ਪੁਲਿਸ ਅਧਿਕਾਰੀ ਨੇ ਇਸ ਮਾਮਲੇ ਦੇ ਵਿੱਚ ਅਗਲੇਰੀ ਰਣਨੀਤੀ ਜਾਂ ਆਪਣਾ ਬਿਆਨ ਜਾਰੀ ਕਰਨਗੇ। ਸੋ ਹਾਲ ਦੀ ਘੜੀ ਮੈਂ ਜਿੱਥੇ ਬੱਸ ਸਟੈਂਡ 'ਚ ਮੌਜੂਦ ਹਾਂ, ਇੱਥੇ ਹਾਲ ਦੀ ਘੜੀ ਸ਼ਾਂਤ ਮਾਹੌਲ ਹੈ, ਕੋਈ ਯੂਨੀਅਨ ਦਾ ਆਗੂ ਨਹੀਂ ਆਇਆ। ਹਾਂ, ਇਹ ਗੱਲ ਕਹਿ ਸਕਦੇ ਕਿ ਜਿਵੇਂ ਹੀ ਦਿਨ ਚੜੂਗਾ, ਜਿਵੇਂ ਪਹਿਲਾਂ ਅਸੀਂ ਗੱਲ ਕਰਦੇ, ਜਦੋਂ ਦਿਨ ਚੜ੍ਹਦਾ ਤਾਂ ਗੱਲ ਹੁੰਦੀ ਹੈ ਕਿ FIR ਰੱਦ ਕਰੋ, ਜਿਹੜੇ ਕੱਲ ਸੰਗਰੂਰ 'ਚ ਮਾਮਲਾ ਦਰਜ ਹੋਇਆ ਉਹਦੇ ਉੱਪਰ ਕਾਰਵਾਈ ਹੋਵੇ। ਸੋ ਉਸ ਨੂੰ ਕੁੱਲ ਮਿਲਾ ਲੈ ਕੇ ਸਾਰੀਆਂ ਜਥੇਬੰਦੀਆਂ, CTU ਹੋਵੇ, ਹਰਿਆਣਾ ਰੋਡਵੇਜ਼ ਹੋਵੇ, ਸਾਰੇ ਆਪਣਾ ਕੋਈ ਨੁਮਾਇੰਦਾ ਜਾਂ ਆਪਣੀ ਰਣਨੀਤੀ ਤੈਅ ਕਰਨਗੇ ਤੇ ਉਸ ਤੋਂ ਬਾਅਦ ਪੁਲਿਸ ਜਾਂ ਸਿਵਲ ਪ੍ਰਸ਼ਾਸਨ ਹੈ ਜਿਹੜਾ ਉਹ ਹਰਕਤ ਦੇ ਵਿੱਚ ਆਊ।